ਸਤਿ ਸ਼੍ਰੀ ਅਕਾਲ, ਸਲਾਮ, ਅਰਜ਼ ਹੈ Tiwana Radio ਦੇ ਸਾਰੇ ਸਤਿਕਾਰਤ ਸਰੋਤਿਆਂ ਨੂੰ। ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਸੁਪਨਿਆਂ ਦੀ ਸੱਚਾਈ ਤੇ ਕਚਿਆਈ ਦੇ ਬਾਰੇ ਗੱਲਬਾਤ ਕਰ ਰਹੇ ਹਾਂ। ਮਰਹੂਮ ਲੇਖਕਾ ਅੰਮ੍ਰਿਤਾ ਪ੍ਰੀਤਮ ਨੇ ਇਸ ਬਾਰੇ ਇੱਕ ਕਿਤਾਬ ਲਿਖੀ ਹੈ, ਜਿਸ ਦੇ ਵਿੱਚ ਭਾਰਤ ਦੇ, ਦੁਨੀਆ ਦੇ ਵੱਖ-ਵੱਖ ਸਾਹਿਤਕਾਰਾਂ, ਇਤਿਹਾਸਕਾਰਾਂ ਦੇ ਸੁਪਨਿਆਂ ਦਾ ਜ਼ਿਕਰ ਹੈ ਕਿ ਉਹਨਾਂ ਨੂੰ ਆਏ ਹੋਏ ਸੁਪਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਸੱਚੇ ਸਾਬਤ ਹੋਏ ਨੇ ਜਾਂ ਝੂਠੇ ਸਾਬਤ ਹੋਏ ਨੇ। ਇਸ ਬਾਰੇ ਡਾਕਟਰ ਦਲੀਪ ਕੌਰ ਟਿਵਾਣਾ ਨੇ ਜਿਹੜੇ ਸੁਪਨਿਆਂ ਦਾ ਜ਼ਿਕਰ ਕੀਤਾ ਹੈ, ਉਸ ਦੇ ਮੁਤਲਕ ਉਸ ਨੂੰ ਆਇਆ ਹੋਇਆ ਇੱਕ ਸੁਪਨਾ ਸੱਚ ਹੁੰਦਾ ਹੈ, ਇਸ ਦੇ ਬਾਰੇ ਆਪਾਂ ਜ਼ਿਕਰ ਕਰਦੇ ਹਾਂ। ਦਲੀਪ ਕੌਰ ਟਿਵਾਣਾ ਨੇ ਇਸ ਕਿਤਾਬ ਦੇ ਲਈ ਜੋ ਆਪਣੇ ਸੁਪਨੇ ਲਿਖ ਕੇ ਅੰਮ੍ਰਿਤਾ ਪ੍ਰੀਤਮ ਨੂੰ ਭੇਜੇ ਸਨ, ਉਹ ਸੱਚਮੁੱਚ ਕਿਸੇ ਖੋਜ ਲਈ ਇੱਕ ਵਧੀਆ ਸਬਜੈਕਟ ਨੇ, ਜ਼ਮੀਨ ਨੇ। ਸੁਪਨੇ ਕਿਸੇ ਭਵਿੱਖ ਦਾ ਇਸ਼ਾਰਾ ਹੋ ਸਕਦੇ ਨੇ ਅਤੇ ਇਸ ਦੌਰਾਨ ਪਰ ਮੈਂ ਆਪਣੇ ਸੁਪਨਿਆਂ ਨੂੰ ਨੀਂਦ ਦਾ ਝੱਲ ਸਮਝ ਕੇ ਹੱਸ ਛੱਡਦੀ ਹਾਂ, ਸਗੋਂ ਇਹਨਾਂ ਤੋਂ ਤ੍ਰਹਿੰਦੀ ਹਾਂ। ਇਹ ਡਾਕਟਰ ਦਲੀਪ ਕੌਰ ਨੇ ਲਿਖਿਆ। ਡਾਕਟਰ ਦਲੀਪ ਕੌਰ ਲਿਖਦੇ ਨੇ ਕਿ ਉਂਝ ਤਾਂ ਜਿਵੇਂ ਮੈਂ ਸਾਰੀ ਰਾਤ ਹੀ ਸੁਪਨਿਆਂ ਦੇ ਵਿੱਚ ਤੁਰੀ ਫਿਰਦੀ ਹਾਂ, ਪਰ ਕੁਝ ਸੁਪਨੇ ਮੈਨੂੰ ਅਜੇ ਵੀ ਯਾਦ ਨੇ, ਜਿਨ੍ਹਾਂ ਨੇ ਰਾਤ ਦੇ ਹਨੇਰੇ ਤੋਂ ਪਾਰ ਲੰਘ ਕੇ ਦਿਨ ਦੇ ਚਿੱਟੇ ਚਾਨਣ 'ਚ ਵੀ ਮੈਨੂੰ ਪਰੇਸ਼ਾਨ ਕੀਤਾ। ਡਾਕਟਰ ਦਲੀਪ ਕੌਰ ਟਿਵਾਣਾ ਲਿਖਦੇ ਨੇ, ਅਜਿਹਾ ਹੀ ਇੱਕ ਬਹੁਤ ਪੁਰਾਣਾ ਸੁਪਨਾ ਹੈ, ਜਦੋਂ ਮੈਂ ਅਜੇ ਪੜ੍ਹਦੀ ਸਾਂ, ਇੱਕ ਰਾਤ ਮੈਨੂੰ ਸੁਪਨਾ ਆਇਆ ਕਿ ਮੇਰੇ ਫੁੱਫੜ ਜੀ, ਕਿਉਂਕਿ ਡਾਕਟਰ ਦਲੀਪ ਕੌਰ ਟਿਵਾਣਾ ਬਚਪਨ ਤੋਂ ਹੀ ਆਪਣੀ ਭੂਆ ਜੀ ਕੋਲ ਰਹਿ ਕੇ ਪੜ੍ਹੇ ਸਨ ਅਤੇ ਉਹਨਾਂ ਦੀ ਭੂਆ ਜੀ ਅਤੇ ਉਹਨਾਂ ਦੇ ਫੁੱਫੜ ਨੇ ਹੀ ਉਹਨਾਂ ਨੂੰ ਆਪਣੀ ਧੀ ਬਣਾਇਆ ਹੋਇਆ ਸੀ। ਉਸ ਰਾਤ ਡਾਕਟਰ ਦਲੀਪ ਕੌਰ ਨੂੰ ਸੁਪਨਾ ਆਉਂਦਾ ਕਿ ਜਿਵੇਂ ਸੁਪਨੇ ਦੇ ਵਿੱਚ ਉਹਨਾਂ ਦੇ ਫੁੱਫੜ ਜੀ ਮਰ ਗਏ। ਉਹ ਬਹੁਤ ਰੋਏ, ਰੋਂਦਿਆਂ ਉਹਨਾਂ ਨੂੰ ਜਾਗ ਆਈ, ਪਰ ਮੇਰੀਆਂ ਅੱਖਾਂ ਅਜੇ ਵੀ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਡਾਕਟਰ ਟਿਵਾਣਾ ਲਿਖਦੇ ਨੇ ਕਿ ਬੱਤੀ ਜਦੋਂ ਮੈਂ ਜਗਾਈ ਤਾਂ 4 ਵੱਜ ਰਹੇ ਸਨ। ਮੈਂ ਆਪ ਹੀ ਸੋਚ ਲਿਆ ਕਿ ਆਖਦੇ ਨੇ ਸੁਪਨੇ ਦੇ ਵਿੱਚ ਜਿਸ ਬੰਦੇ ਦੀ ਮੌਤ ਹੋਵੇ, ਅਸਲ ਦੇ ਵਿੱਚ ਉਸ ਦੀ ਉਮਰ ਵੱਧਦੀ ਹੈ, ਖਾਸ ਕਰ ਸਵੇਰ ਦਾ ਸੁਪਨਾ। ਇਹ ਸੋਚ ਕੇ ਮੈਂ ਮਨ ਨੂੰ ਟਿਕਾਣੇ ਕੀਤਾ, ਧਰਵਾਸ ਦਿੱਤਾ, ਮੈਂ ਫਿਰ ਸੌਂ ਗਈ। ਸਵੇਰੇ ਜਦੋਂ ਉੱਠੀ, ਉਹ ਸੁਪਨਾ ਮੈਨੂੰ ਫੇਰ ਯਾਦ ਸੀ। ਉਸ ਸੁਪਨੇ ਨੂੰ ਯਾਦ ਕਰਕੇ ਮੈਂ ਅਜੇ ਪਰੇਸ਼ਾਨ ਜਿਹੀ ਅੱਖਾਂ ਮਲਦੀ ਵਿਹੜੇ 'ਚ ਆਈ ਤਾਂ ਮੈਂ ਵੇਖਿਆ ਮੇਰੇ ਫੁੱਫੜ ਜੀ ਬੈਠੇ ਵਿਹੜੇ ਦੇ ਵਿੱਚ ਅਖਬਾਰ ਪੜ੍ਹ ਰਹੇ ਸਨ ਅਤੇ ਮੈਂ ਫੁੱਫੜ ਜੀ ਕੋਲ ਆ ਕੇ ਸਵੈਟਰ ਬੁਣਨ ਲੱਗੀ। ਫੁੱਫੜ ਜੀ ਮੈਨੂੰ ਪੁੱਛਣ ਲੱਗੇ, ਇਹ ਕਿਹਦਾ ਸਵੈਟਰ ਹੈ? ਮੈਂ ਆਖਿਆ, ਤੁਹਾਡਾ। ਉਹ ਕਹਿਣ ਲੱਗੇ, ਮੇਰੇ ਕੋਲ ਤਾਂ ਭਾਈ ਕਈ ਹੈਗੇ ਨੇ। ਫਿਰ ਮੈਂ ਆਖਿਆ, ਗੁਰਚਰਨ ਅਕਾਲੀ ਭਰਾ ਜੀ ਦੇ ਲੜਕੇ ਦਾ ਵਿਆਹ ਹੈ ਨਾ ਪਰਸੋਂ ਨੂੰ, ਉਸ ਲਈ ਤੁਹਾਨੂੰ ਨਵਾਂ ਸਵੈਟਰ ਬਣਾ ਕੇ ਦੇਵਾਂਗੀ। ਅਤੇ ਫੁੱਫੜ ਜੀ ਅਖਬਾਰ ਪੜ੍ਹ ਕੇ ਉਹਨਾਂ ਨੇ ਕੰਧ ਦੇ ਪਿਛਲੇ ਪਾਸੇ ਬੈਠੇ ਸਾਡੇ ਨੌਕਰ ਚਰਨੀ ਨੂੰ ਆਵਾਜ਼ ਮਾਰੀ ਤੇ ਚਰਨੀ ਨੇ ਘੱਟੋ ਘੱਟ ਅੱਧਾ ਘੰਟਾ ਸਾਰਾ ਫੁੱਫੜ ਜੀ ਦੇ ਪਿੰਡੇ 'ਤੇ, ਲੱਤਾਂ ਬਾਹਾਂ 'ਤੇ ਅਤੇ ਸਿਰ ਦੇ ਵਿੱਚ ਮਾਲਿਸ਼ ਕੀਤੀ ਅਤੇ ਫਿਰ ਉਹ ਗਰਮ ਪਾਣੀ ਨਾਲ ਨਹਾਏ। ਦੋ ਆਂਡੇ, ਪਰੌਂਠੇ, ਮੱਖਣ ਅਤੇ ਚਾਹ ਅਤੇ ਬ੍ਰੇਕਫਾਸਟ ਫੁੱਫੜ ਜੀ ਨੇ ਲਿਆ ਅਤੇ ਬਚਦਾ ਅਖਬਾਰ ਫਿਰ ਪੜ੍ਹਨ ਲੱਗੇ। ਫਿਰ ਵੱਡੇ ਬੇਜੀ ਉਹਨਾਂ ਕੋਲ ਆ ਕੇ ਗੱਲਾਂ ਕਰਨ ਲੱਗ ਪਏ। ਸਵੇਰੇ 11 ਕੁ ਵਜੇ ਫੁੱਫੜ ਜੀ ਕਹਿਣ ਲੱਗੇ, ਮੈਂ ਡਾਕਟਰ ਜਗਦੀਸ਼ ਸਿੰਘ ਨੂੰ ਮਿਲ ਕੇ ਆਉਣਾ, ਕਈ ਦਿਨਾਂ ਤੋਂ ਮੈਨੂੰ ਮੇਰਾ ਪੇਟ ਭਾਰਾ ਜਿਹਾ ਲੱਗਦਾ ਹੈ। ਸਰਸਰੀ ਗੱਲਾਂ ਹੋ ਰਹੀਆਂ ਸਨ। ਮੈਂ ਉੱਠ ਕੇ ਉੱਪਰ ਕੋਠੇ 'ਤੇ ਚਲੀ ਗਈ, ਪਤਾ ਨਹੀਂ ਕੀ ਕਰਨ ਲੱਗੀ ਅਤੇ ਮੇਰੇ ਮਗਰੋਂ ਫੁੱਫੜ ਜੀ ਡਾਕਟਰ ਕੋਲ ਜਾਣ ਲਈ ਤਿਆਰ ਹੋ ਗਏ। ਛੋਟੀ ਬੇਜੀ ਕਹਿਣ ਲੱਗੇ, ਮੈਂ ਵੀ ਚੱਲਦੀ ਹਾਂ, ਨਾਲੇ ਡਾਕਟਰ ਜਗਦੀਸ਼ ਸਿੰਘ ਹੋਰਾਂ ਦੀ ਘਰ ਵਾਲੀ ਨੂੰ ਮਿਲ ਆਉਂਗੀ। ਕੋਠੀ ਤੋਂ ਬਾਹਰ ਆ ਕੇ ਫੁੱਫੜ ਜੀ ਨੇ ਪਹਿਲਾਂ ਡਰਾਈਵਰ ਨੂੰ ਕਾਰ ਕੱਢਣ ਲਈ ਆਖਿਆ, ਫਿਰ ਆਪੇ ਆਖ ਦਿੱਤਾ, ਰਹਿਣ ਦੇ ਅਹਿਮਦ, ਟਾਂਗਾ ਹੀ ਜੋੜ ਲੈ। ਅਹਿਮਦ ਅਜੇ ਟਾਂਗਾ ਜੋੜ ਹੀ ਰਿਹਾ ਸੀ ਅਤੇ ਉਹਨਾਂ ਆਖਿਆ, ਅਹਿਮਦ ਰਹਿਣ ਦੇ, ਪੈਦਲ ਹੀ ਜਾ ਆਉਂਦੇ ਹਾਂ, ਕਿਹੜਾ ਦੂਰ ਹੈ। ਸੋ ਉਹ ਪੈਦਲ ਚਲੇ ਗਏ। ਛੋਟੇ ਬੀਜੀ ਦੱਸਦੇ ਨੇ ਕਿ ਡਾਕਟਰ ਦੇ ਘਰ ਜਾ ਕੇ ਉਹਨਾਂ ਨੇ ਕੁਝ ਚਿਰ ਗੱਲਾਂ ਬਾਤਾਂ ਕੀਤੀਆਂ ਅਤੇ ਫਿਰ ਕਹਿਣ ਲੱਗੇ, ਡਾਕਟਰ ਸਾਹਿਬ, ਮੇਰਾ ਕਈ ਦਿਨਾਂ ਤੋਂ ਪੇਟ ਭਾਰਾ ਭਾਰਾ ਲੱਗਦਾ। ਤਾਂ ਡਾਕਟਰ ਜਗਦੀਸ਼ ਨੇ ਆਖਿਆ ਕਿ ਅੱਜ ਤਾਂ ਐਤਵਾਰ ਹੈ, ਚਲ ਫਿਰ ਵੀ ਆਪਾਂ ਹਸਪਤਾਲ ਚੱਲਦੇ ਹਾਂ ਅਤੇ ਉੱਥੇ ਜਾ ਕੇ ਵੇਖਦੇ ਹਾਂ ਕੀ ਸਮੱਸਿਆ ਤੁਹਾਨੂੰ। ਨਾਲ ਹੀ ਤੁਰਦੇ ਤੁਰਦੇ ਉਹ ਹਸਪਤਾਲ ਵੱਲ ਨੂੰ ਚਲੇ ਗਏ। ਡਾਕਟਰ ਨੇ ਆਖਿਆ, ਲੇਟ ਜਾਓ, ਤੁਹਾਡਾ ਬਲੱਡ ਪ੍ਰੈਸ਼ਰ ਵੇਖਦੇ ਹਾਂ। ਜਦੋਂ ਬਲੱਡ ਪ੍ਰੈਸ਼ਰ ਦੇਖਣ ਲੱਗੇ ਤਾਂ ਉਹਨਾਂ ਨੇ ਆਖਿਆ, ਬੀਬੀ ਦੀਪ ਨੂੰ ਸੱਦ ਲਓ, ਜ਼ਰੂਰੀ ਗੱਲ ਕਰਨੀ ਹੈ। ਅਤੇ ਬੇਜੀ ਮਗਰ ਟਾਂਗਾ ਲੈ ਕੇ ਆਏ ਅਤੇ ਅਹਿਮਦ ਨੂੰ ਕੁਝ ਆਖਣ ਲਈ ਬੂਹੇ ਵੱਲ ਵਧੇ ਹੀ ਸੀ ਕਿ ਡਾਕਟਰ ਨੇ ਘਬਰਾ ਕੇ ਨਬਜ਼ ਫੜਦਿਆਂ ਆਖਿਆ, ਇਹ ਤਾਂ ਗਏ। ਇੱਕ ਹਿਚਕੀ ਜਿਹੀ ਫੁੱਫੜ ਜੀ ਨੂੰ ਆਈ ਅਤੇ ਉਹ ਖਤਮ ਹੋ ਗਏ। ਡਾਕਟਰ ਜਗਦੀਸ਼ ਨੇ ਦੱਸਿਆ ਕਿ ਦਿਲ ਦਾ ਪਹਿਲਾ ਹੀ ਦੌਰਾ ਇਹਨਾਂ ਦੀ ਜਾਨ ਲੈ ਗਿਆ। ਅਤੇ ਘਰੋਂ ਤੁਰਿਆਂ ਇੱਕ ਘੰਟੇ ਬਾਅਦ ਘਰ ਦੇ ਅੰਦਰ ਫੁੱਫੜ ਜੀ ਦੀ ਲਾਸ਼ ਵਾਪਸ ਆ ਗਈ। ਮੈਂ ਅਜੇ ਵੀ ਬੜੀ ਭੈਮਾਨ ਹਾਂ, ਡਰਦੀ ਹਾਂ, ਸੋਚਦੀ ਹਾਂ, ਜਿਸ ਦਿਨ ਉਸ ਨੂੰ ਸੁਪਨਾ ਆਇਆ ਉਸ ਦਿਨ ਫੁੱਫੜ ਜੀ ਦੇ ਮਰਨ ਦਾ, ਉਸੇ ਦਿਨ ਉਹ ਦੁਨੀਆ ਤੋਂ ਚਲੇ ਗਏ। ਅਤੇ ਫੁੱਫੜ ਜੀ ਦੇ ਆਪਣਾ ਕੋਈ ਧੀ ਪੁੱਤਰ ਨਾ ਹੋਣ ਕਰਕੇ ਇਹ ਮੌਤ ਬਹੁਤ ਔਖੀ ਮੌਤ ਸੀ। ਸਭ ਕੁਝ ਹੀ ਉਲਟ ਪੁਲਟ ਹੋ ਗਿਆ। ਫੁੱਫੜ ਜੀ ਦਾ ਭੋਗ ਪੈ ਜਾਣ ਤੋਂ ਬਾਅਦ ਕਈ ਦਿਨ ਮਗਰੋਂ ਉਹਨਾਂ ਦਾ ਇੱਕ ਦੋਸਤ ਸਰਦਾਰ ਜੈ ਸਿੰਘ ਸਾਡੇ ਵੱਲ ਆਏ ਅਤੇ ਆ ਕੇ ਕਹਿਣ ਲੱਗੇ, ਰਾਤੀ ਭਾਈ ਮੈਨੂੰ ਸੁਪਨੇ ਦੇ ਵਿੱਚ ਭਾਈ ਸਾਹਿਬ ਦਿਸੇ ਸਨ, ਜਾਣੀ ਕਿ ਮੇਰੇ ਫੁੱਫੜ। ਕਹਿਣ ਲੱਗੇ, ਬੀਬਾ ਨੂੰ ਜਾ ਕੇ ਆਖੋ ਕਿ ਮੇਰਾ ਸਵੈਟਰ ਤਾਂ ਬਣਾ ਦੇਵੇ। ਅਤੇ ਫਿਰ ਉਸ ਦਿਨ ਮੈਂ ਬਹੁਤ ਰੋਈ। ਮੈਂ ਉਹ ਸਵੈਟਰ ਜਿਹੜਾ ਫੁੱਫੜ ਜੀ ਲਈ ਬੁਣਨਾ ਸ਼ੁਰੂ ਕੀਤਾ ਸੀ, ਉਹ ਅਜੇ ਅੱਧ ਵਿਚਕਾਰ ਪਿਆ ਸੀ ਅਤੇ ਮੈਂ ਉਸ 'ਤੇ ਰੁਲਦੇ ਪੱਲੜੇ ਲੱਭੇ, ਉੱਨ ਲੱਭੀ ਅਤੇ ਸਵੈਟਰ ਨੂੰ ਪੂਰਾ ਕੀਤਾ। ਅਤੇ ਫਿਰ ਫੁੱਫੜ ਜੀ ਦੇ ਨਾਲ ਗੰਗਾ ਨੂੰ ਭੇਜੇ ਜਾਣ ਵਾਲੇ ਕੱਪੜਿਆਂ ਦੇ ਵਿੱਚ ਉਸ ਨੂੰ ਭੇਜਿਆ। ਤੇ ਇਸੇ ਤਰ੍ਹਾਂ ਇੱਕ ਹੋਰ ਸੁਪਨਾ ਮੈਨੂੰ ਯਾਦ ਹੈ। ਡਾਕਟਰ ਦਲੀਪ ਕੌਰ ਟਿਵਾਣਾ ਲਿਖਦੇ ਨੇ ਕਿ ਮੈਂ ਆਪਣੇ ਮਨ ਦੇ ਵਿੱਚ ਸੁਸਾਈਡ ਇੱਕ ਪਨਾਹ ਮੰਗ ਲਈ ਸੀ। ਜ਼ਿੰਦਗੀ ਦੇ ਵਿੱਚ ਨਾ ਕੱਢੇ ਜਾਣ ਵਾਲੇ ਸਵਾਲ ਜਦੋਂ ਅੱਖਾਂ ਮੂਹਰੇ ਆ ਕੇ ਸਿਰ ਭਾਰ ਖੜ੍ਹੇ ਹੋ ਜਾਂਦੇ ਤਾਂ ਮੈਂ ਭੈਮਾਨ ਜਿਹੀ ਹੋ ਕੇ ਸੋਚਦੀ ਕਿ ਬੰਦਾ ਜਦੋਂ ਚਾਹੇ ਆਪਣੀ ਮਰਜ਼ੀ ਨਾਲ ਅੱਖਾਂ ਕਿਉਂ ਨਹੀਂ ਮੀਚ ਸਕਦਾ। ਇੱਕ ਦਿਨ ਸੁਪਨਾ ਆਇਆ ਜਿਵੇਂ ਮੈਂ ਮਰ ਗਈ, ਮੈਂ ਮਰ ਕੇ ਸਫੈਦ ਧੂੰਆਂ ਬਣ ਗਈ। ਡਰਾਇੰਗ ਰੂਮ ਦੇ ਵਿੱਚ ਬੈਠੇ ਅਸੀਂ ਸਾਰੇ ਟੱਬਰ ਦੇ ਜੀ ਗੱਲਾਂ ਕਰ ਰਹੇ ਸਾਂ ਤੇ ਕੁਝ ਮੈਂ ਵੀ ਆਖਦੀ ਹਾਂ, ਪਰ ਕੋਈ ਧਿਆਨ ਨਹੀਂ ਦਿੰਦਾ ਕਿਉਂਕਿ ਮੇਰੀ ਆਵਾਜ਼ ਕਿਸੇ ਨੂੰ ਨਹੀਂ ਸੁਣਦੀ। ਤੇ ਫਿਰ ਬੇਜੀ ਨੂੰ ਆਖਦੀ ਹਾਂ, ਬੇਜੀ ਮੈਨੂੰ ਬੜੀ ਪਿਆਸ ਲੱਗੀ ਹੈ। ਉਹ ਹੁੰਗਾਰਾ ਹੀ ਨਹੀਂ ਭਰਦੇ, ਨਾ ਮੇਰੇ ਵੱਲ ਝਾਕਦੇ ਨੇ। ਆਪਣੇ ਸੁਪਨੇ ਦਾ ਜ਼ਿਕਰ ਕਰਦਿਆਂ ਹੋਇਆਂ ਡਾਕਟਰ ਦਲੀਪ ਕੌਰ ਟਿਵਾਣਾ ਅੱਗੇ ਲਿਖਦੇ ਨੇ ਕਿ ਸੁਪਨੇ ਦੇ ਵਿੱਚ ਮੈਂ ਔਖੀ ਜਿਹੀ ਹੋ ਕੇ ਹੱਥ ਫੜਦੀ ਹਾਂ ਬੀਜੀ ਦਾ ਕਿ ਬੀਜੀ ਮੈਨੂੰ ਪਿਆਸ ਹੈ, ਪਰ ਉਹਨਾਂ ਦਾ ਹੱਥ ਵੀ ਮੇਰੇ ਤੋਂ ਫੜਿਆ ਨਹੀਂ ਜਾਂਦਾ। ਮੈਂ ਤਾਂ ਧੂੰਆਂ ਬਣ ਗਈ ਸਾਂ। ਅੱਧਾ ਧੂੰਆਂ ਬੀਜੀ ਦੇ ਇੱਕ ਪਾਸੇ ਦੀ ਨਿਕਲ ਜਾਂਦਾ ਤੇ ਅੱਧਾ ਧੂੰਆਂ ਦੂਜੇ ਪਾਸੇ ਦੀ, ਪਰ ਬੀਜੀ ਨੂੰ ਕੁਝ ਹੀ ਨਹੀਂ ਪਤਾ ਲੱਗਦਾ ਮੇਰੀ ਹੋਂਦ ਦਾ। ਉਸ ਵੇਲੇ ਦੀ ਲਾਚਾਰੀ ਦੀ, ਹਾਜ਼ਰ ਹੁੰਦਿਆਂ ਗੈਰ ਹਾਜ਼ਰੀ ਦੀ, ਬੇਬਸੀ ਜਿਹੀ ਦੀ ਜਿਹੜੀ ਵਿੱਚੋਂ ਮੈਂ ਲੰਘ ਸਹੀ ਸਾਂ, ਉਹ ਮੈਂ ਔਖੀ ਸੌਖੀ ਹੋ ਕੇ ਮੈਨੂੰ ਜਾਗ ਆ ਗਈ। ਜੇ ਸੁਸਾਈਡ ਨੂੰ ਮੈਂ ਸੁਪਨਿਆਂ ਰਹਿਤ ਨੀਂਦ ਸਮਝ ਲਿਆ ਸੀ ਤੇ ਉਸ ਦੀ ਅਸਲੀਅਤ ਉਸ ਸੁਪਨੇ ਨੇ ਅਜਿਹੀ ਸਪਸ਼ਟ ਕਰ ਦਿੱਤੀ ਕਿ ਹੁਣ ਤਪਦੀਆਂ ਲੂਆਂ, ਠਰੀਆਂ ਰਾਤਾਂ ਤੇ ਵਗਦੇ ਝੱਖੜ ਵੇਲੇ ਵੀ ਉਹ ਪਨਾਹ ਇਹਨਾਂ ਸਭਨਾਂ ਤੋਂ ਔਖੀ ਲੱਗਦੀ ਹੈ। ਇੱਕ ਹੋਰ ਸੁਪਨੇ ਦਾ ਜ਼ਿਕਰ ਕਰਦਿਆਂ ਡਾਕਟਰ ਦਲੀਪ ਕੌਰ ਟਿਵਾਣਾ ਲਿਖਦੇ ਨੇ ਕਿ 60-61 3 1960-61 ਦੇ ਵਿੱਚ ਉਹਨਾਂ ਨੂੰ ਇੱਕ ਸੁਪਨਾ ਆਇਆ ਕਿ ਡਾਕਟਰ ਗੋਪਾਲ ਸਿੰਘ ਦਰਦੀ ਨੂੰ ਤੇ ਮੈਨੂੰ ਭਾਸ਼ਾ ਵਿਭਾਗ ਪੰਜਾਬ ਵਾਲੇ ਕੋਈ ਇਨਾਮ ਦੇ ਰਹੇ ਨੇ। ਲੱਗਿਆ ਖਬਰੇ ਅਚੇਤ ਮਨ ਦੀ ਕੋਈ ਇੱਛਾ ਹੀ ਰੂਪ ਧਾਰ ਕਰ ਗਈ ਸੀ। ਇਹ ਸੁਪਨਾ ਮੈਂ ਡਾਇਰੀ ਦੇ ਵਿੱਚ ਨੋਟ ਕਰ ਲਿਆ, ਪਰ ਕਿਸੇ ਨੂੰ ਨਾ ਦੱਸਿਆ। ਡਾਕਟਰ ਗੋਪਾਲ ਸਿੰਘ ਦਰਦੀ ਪੰਜਾਬੀ ਸਾਹਿਤ ਦਾ ਇਤਿਹਾਸ ਮੈਂ ਉਹਨਾਂ ਦਾ ਕਦੇ ਪੜ੍ਹਿਆ ਸੀ, ਪਰ ਇਹ ਨਹੀਂ ਸੀ ਪਤਾ ਕਿ ਇਹ ਕੌਣ ਨੇ। ਜਦੋਂ ਮੈਂ ਕਿਸੇ ਨੂੰ ਪੁੱਛਿਆ ਕਿ ਡਾਕਟਰ ਗੋਪਾਲ ਸਿੰਘ ਦਰਦੀ ਹੋਰੀ ਜਿਉਂਦੇ ਨੇ, ਤਾਂ ਉਸਨੇ ਆਖਿਆ, ਹਾਂ, ਕੋਈ ਕੰਮ ਹੈ? ਮੈਂ ਆਖਿਆ, ਨਹੀਂ। ਕੁਝ ਦਿਨ ਮਗਰੋਂ ਪਤਾ ਲੱਗਿਆ ਕਿ ਭਾਸ਼ਾ ਵਿਭਾਗ ਪੰਜਾਬ ਵਾਲੇ ਮੈਨੂੰ ਅਤੇ ਡਾਕਟਰ ਗੋਪਾਲ ਸਿੰਘ ਦਰਦੀ ਨੂੰ ਸਨਮਾਨ ਦੇ ਰਹੇ ਨੇ। ਮੇਰੀਆਂ ਕਹਾਣੀਆਂ ਦੀ ਕਿਤਾਬ ਸਾਧਨਾ ਨੂੰ 1000 ਰੁਪਏ ਦਾ ਇਨਾਮ ਭਾਸ਼ਾ ਵਿਭਾਗ ਨੇ ਦੇਣ ਦਾ ਸੋਚਿਆ। ਮੈਂ ਸੋਚਿਆ, ਮੈਂ ਇਹ ਆਪਣੀ ਕਿਤਾਬ ਤਾਂ ਭਾਸ਼ਾ ਵਿਭਾਗ ਨੂੰ ਭੇਜੀ ਨਹੀਂ, ਮੈਨੂੰ ਇਨਾਮ ਦੀ ਚਿੱਠੀ ਕਿਵੇਂ ਆ ਗਈ? ਤਾਂ ਮੈਨੂੰ ਪਤਾ ਲੱਗਿਆ ਕਿ ਭਾਸ਼ਾ ਵਿਭਾਗ ਦੇ ਵਿੱਚ ਮੇਰਾ ਇੱਕ ਵਿਦਿਆਰਥੀ ਕੰਮ ਕਰਦਾ ਹੈ। ਉਸਨੇ ਆਪੇ ਹੀ ਮੇਰੀ ਇਹ ਕਿਤਾਬ ਸਾਧਨਾ ਬਾਜ਼ਾਰੋਂ ਖਰੀਦ ਲਈ ਤੇ ਅਗਲੇ ਦਿਨ ਭਾਸ਼ਾ ਵਿਭਾਗ ਦੇ ਇਨਾਮੀ ਮੁਕਾਬਲੇ ਦੇ ਵਾਸਤੇ ਭੇਜ ਦਿੱਤੀ।
ਕਿਉਂਕਿ ਭਾਸ਼ਾ ਵਿਭਾਗ ਹਰ ਵਰ੍ਹੇ ਪੰਜਾਬ ਦੇ ਲੇਖਕਾਂ ਦੀਆਂ ਕਿਤਾਬਾਂ ਦਾ ਰਿਵਿਊ ਕਰਨ ਤੋਂ ਬਾਅਦ ਉਹਨਾਂ ਨੂੰ ਸਨਮਾਨਦਾ ਹੈ। ਡਾਕਟਰ ਦਲੀਪ ਕੌਰ ਟਿਵਾਣਾ ਲਿਖਦੇ ਨੇ ਕਿ ਇੱਕ ਹੋਰ ਸੁਪਨਾ ਯਾਦ ਹੈ, ਬੰਗਲਾਦੇਸ਼ ਦੀ ਲੜਾਈ ਲੱਗੀ ਹੋਈ ਸੀ। ਮੇਰੀਆਂ ਦੋ ਭੈਣਾਂ ਦੇ ਘਰ ਵਾਲੇ ਅਤੇ ਮੇਰਾ ਇੱਕ ਭਰਾ ਉਸ ਲੜਾਈ ਦੇ ਵਿੱਚ ਗਏ ਹੋਏ ਸਨ। ਇਹਨਾਂ ਦਿਨਾਂ ਦੀ ਔਖ ਸਿਰਫ ਉਹੀ ਲੋਕ ਸਮਝਦੇ ਸਨ ਜਿਨ੍ਹਾਂ ਦੇ ਘਰ ਵਾਲੇ ਉਸ ਬੰਗਲਾਦੇਸ਼ ਦੀ ਲੜਾਈ ਦੇ ਵਿੱਚ ਗਏ ਹੋਏ ਸਨ। ਜਦੋਂ ਨੇੜੇ ਤੇੜੇ ਦੇ ਵਾਕਫ ਜਾਂ ਗੁਆਂਢੀ ਦੇ ਘਰ ਤਾਰ ਆਉਂਦੀ ਤਾਂ ਸਾਰੇ ਘਰ ਦੇ ਜੀਆਂ ਦਾ ਉਤਰਾਹ ਜਾਣੀ ਟੈਲੀਗ੍ਰਾਮ ਦੇਖ ਕੇ ਨਿਕਲ ਜਾਂਦਾ। ਲੱਖਾ ਭਰਾ ਜੀ, ਜੋ ਇਹਨਾਂ ਦੀ ਭੈਣ ਦੇ ਘਰ ਵਾਲਾ ਸੀ, ਫੌਜ ਦੇ ਵਿੱਚ ਕਰਨਲ ਸੀ, ਉਹ ਦੱਸ ਗਏ ਸਨ ਕਿ ਜਦੋਂ ਤੱਕ ਕੋਈ ਖਬਰ ਨਾ ਆਵੇ ਸਮਝੋ ਅਸੀਂ ਠੀਕ ਠਾਕ ਹਾਂ। ਸ਼ੁਕਰ ਸ਼ੁਕਰ ਕਰਕੇ ਇਹ ਬੰਗਲਾਦੇਸ਼ ਵਾਲੀ ਲੜਾਈ ਬੰਦ ਹੋ ਗਈ। ਮੇਰੀਆਂ ਦੋਵੇਂ ਭੈਣਾਂ ਦੇ ਘਰ ਵਾਲੇ ਦੀਆਂ ਤਾਰਾਂ ਆ ਗਈਆਂ ਕਿ ਅਸੀਂ ਠੀਕ ਹਾਂ। ਦੂਰ ਨੇੜੇ ਦੇ ਰਿਸ਼ਤੇਦਾਰਾਂ ਦੇ ਵੀ ਸੁੱਖ ਸੁਨੇਹੇ ਪਹੁੰਚ ਗਏ, ਪਰ ਵੀਰੇ ਦਾ ਜਾਣੀ ਕਿ ਮੈਡਮ ਦੇ ਭਰਾ ਦਾ ਕੋਈ ਪਤਾ ਨਾ ਆਇਆ। ਅਤੇ ਇੱਕ ਦਿਨ, ਦੋ ਦਿਨ, ਤਿੰਨ ਦਿਨ, ਆਖਰ 4 ਦਿਨ ਪਲਟਣ ਨੂੰ ਜਿਹੜੀ ਹੈ ਉਹਨਾਂ ਦੀ ਕੋਈ ਉੱਘ ਸੁੱਘ ਨਾ ਮਿਲੀ ਕਿ ਵੀਰਾ ਕਿੱਥੇ ਆ। ਉਸ ਦੀ ਕੋਈ ਉੱਘ ਸੁੱਘ ਉਹਨਾਂ ਦੀ ਪਲਟਣ ਨੂੰ ਨਹੀਂ ਸੀ ਲੱਗ ਰਹੀ। ਭੈਣਾਂ ਦੇ ਘਰ ਵਾਲਿਆਂ ਨੂੰ ਅਸੀਂ ਤਾਰਾਂ ਦਿੱਤੀਆਂ, ਆਰਮੀ ਹੈੱਡਕੁਆਟਰ ਨੂੰ ਵੀ ਫੋਨ ਕੀਤੇ, ਆਰਮੀ ਚੀਫ ਨੂੰ ਵੀ ਆਪਣੇ ਭਰਾ ਦੇ ਬਾਰੇ ਤਾਰਾਂ ਪਾਈਆਂ। ਹਾਰ ਕੇ ਦਿੱਲੀ ਦੀ ਕੈਜੂਅਲਟੀ ਲਿਸਟ, ਜਿੱਥੇ ਫੌਜੀ ਜਵਾਨਾਂ ਦੀ ਮੌਤ ਬਾਰੇ ਪਤਾ ਲੱਗਦਾ, ਉੱਥੇ ਵੀ ਜਾ ਕੇ ਪੜਚੋਲ ਕੀਤੀ, ਪਰ ਕੁਝ ਪਤਾ ਨਾ ਲੱਗੇ। ਮੇਰੇ ਬੇਜੀ ਪਾਠ ਕਰਨ ਲੱਗ ਜਾਣ ਅਤੇ ਕਦੇ ਰੋਣ ਲੱਗ ਜਾਣ। ਡਾਕਟਰ ਦਲਜੀਤ ਸਿੰਘ ਦਾ ਸਾਰਾ ਪਰਿਵਾਰ ਸਾਡੇ ਨਾਲ ਹੀ ਸਾਰਾ ਦਿਨ ਟੈਲੀਫੋਨ ਕੋਲ ਬੈਠਾ ਰਿਹਾ ਕਰੇ। ਮੇਰੀ ਸਹੇਲੀ ਅੰਮ੍ਰਿਤ ਕਲੇਰ, ਜੋ ਕਿ ਹੁਣ ਅੰਮ੍ਰਿਤ ਗੁਰਮ ਹੈ, ਕਦੇ ਦਿਲਾਸਾ ਦੇਣ ਵਾਲਿਆਂ ਨਾਲ ਗੱਲਾਂ ਕਰੇ, ਕਦੇ ਬੇਜੀ ਦੇ ਨਾਲ ਆਪ ਵੀ ਰੋਣ ਲੱਗ ਪਵੇ। ਸਾਰੀ ਸਾਰੀ ਰਾਤ ਸਾਡੀ ਅੱਖਾਂ ਦੇ ਵਿੱਚ ਲੰਘਦੀ, ਕਿਉਂਕਿ ਵੀਰੇ ਦਾ ਕੋਈ ਪਤਾ ਫੌਜ 'ਚੋਂ ਨਹੀਂ ਸੀ ਆ ਰਿਹਾ। ਇੱਕ ਦਿਨ ਮੈਂ ਗੋਲੀਆਂ ਖਾ ਕੇ ਸੌਂ ਗਈ, ਖੌਰੇ ਖਬਰੇ ਸੁਪਨੇ 'ਚ ਹੀ ਵੀਰਾ ਦਿਸ ਪਵੇ ਕਿ ਉਹ ਕਿਸ ਹਾਲਤ ਵਿੱਚ ਹੈ। ਰਾਤ ਨੂੰ ਮੈਨੂੰ ਸੁਪਨਾ ਆਇਆ ਕਿ ਵੀਰਾ ਇੱਕ ਨਿੱਕੇ ਜਿਹੇ ਦਰੇ ਦੇ ਵਿੱਚ ਕਿਧਰੇ ਗੁੰਮ ਗਿਆ। ਮੈਂ ਬਹੁਤ ਰੋ ਰੋ ਕੇ ਉਸ ਨੂੰ ਆਵਾਜ਼ਾਂ ਦੇ ਰਹੀ ਹਾਂ ਅਤੇ ਵੀਰੇ ਵੀਰੇ ਕਿੰਨੀਆਂ ਹੀ ਆਵਾਜ਼ਾਂ ਦੇਣ ਮਗਰੋਂ ਉਹ ਦੂਰ ਇੱਕ ਦਰੱਖਤ ਤੋਂ ਬੋਲਿਆ, ਭੈਣ ਜੀ ਮੈਂ ਤਾਂ ਇੱਥੇ ਹਾਂ। ਮੇਰਾ ਜੀਅ ਟਿਕਾਣੇ ਆ ਗਿਆ ਕਿ ਵੀਰਾ ਕਿਤੇ ਨਾ ਕਿਤੇ ਜਿਉਂਦਾ। ਅਤੇ ਅਗਲੇ ਦਿਨ ਵੀਰੇ ਦੇ ਇੱਕ ਦੋਸਤ ਦੀ ਚਿੱਠੀ ਆ ਗਈ ਕਿ ਸਾਨੂੰ ਪਿੱਛੋਂ ਵਾਇਰਲੈਸ ਰਾਹੀਂ ਖਬਰ ਪਹੁੰਚੀ ਹੈ ਕਿ ਵੀਰਾ ਠੀਕ ਹੈ। ਉਹ ਕਿਧਰੇ ਅਜਿਹੀ ਥਾਂ 'ਤੇ ਸਨ ਜਿੱਥੋਂ ਦੇ ਸਾਰੇ ਰਸਤੇ ਕੱਟੇ ਹੋਏ ਸਨ। ਵੀਰਾ ਛੁੱਟੀ ਆਇਆ ਤਾਂ ਦੱਸਣ ਲੱਗਿਆ ਕਿ ਭੈਣ ਜੀ, ਇੱਕ ਹਨੇਰੇ ਥਾਂ 'ਤੇ ਤੁਰਦੇ ਤੁਰਦੇ ਅਸੀਂ ਦੁਸ਼ਮਣ ਦੇ ਬਿਲਕੁਲ ਉੱਪਰ ਚਲੇ ਗਏ। ਜਦੋਂ ਹੈਵੀ ਸ਼ੈਲਿੰਗ ਹੋਣ ਲੱਗੀ ਤਾਂ ਅਸੀਂ ਇੱਕ ਥਾਂ 'ਤੇ ਲਾਸ਼ਾਂ ਦੇ ਵਿੱਚ ਲੰਮੇ ਪੈ ਗਏ ਅਤੇ ਸਿੱਧੂ ਮੈਨੂੰ ਕਹਿਣ ਲੱਗਾ, ਉਹ ਵੀਰੇ ਮਰੀਂ ਨਾ, ਨਹੀਂ ਤਾਂ ਮੈਂ ਤੇਰੇ ਘਰਦਿਆਂ ਨੂੰ ਕੀ ਲਿਖੂੰਗਾ। ਅਤੇ ਫਿਰ ਜਦੋਂ ਆਲੇ ਦੁਆਲੇ ਲਾਸ਼ਾਂ ਹੀ ਲਾਸ਼ਾਂ ਅਸੀਂ ਵੇਖੀਆਂ, ਫਾਇਰਿੰਗ ਹੁੰਦੀ ਦੇ ਵਿੱਚ ਅਸੀਂ ਇੱਕ ਦਰੱਖਤ 'ਤੇ ਚੜ੍ਹ ਗਏ। ਨਾਲੇ ਤਾਂ ਡਰ ਲੱਗੇ ਕਿ ਕੋਈ ਦੁਸ਼ਮਣ ਪਹਿਲਾਂ ਹੀ ਦਰੱਖਤ 'ਤੇ ਨਾ ਬੈਠਾ ਹੋਵੇ। ਆਮ ਇਹ ਅਸੂਲ ਸੀ ਕਿ ਬਈ ਰਾਤ ਨੂੰ ਲੜਾਈ ਨਹੀਂ ਹੁੰਦੀ, ਪਰ ਇੱਥੇ ਲੜਾਈ ਦਾ ਕੋਈ ਅਸੂਲ ਅਸਾਲ ਨਹੀਂ ਸੀ, ਸਾਰੀ ਰਾਤ ਲੜਾਈ ਹੁੰਦੀ ਰਹੀ ਸੀ। ਖੈਰ, ਲੱਖਾ ਭਰਾ ਜੀ, ਜੋ ਮੈਡਮ ਟਿਵਾਣਾ ਦੇ ਭਰਾ ਸਨ, ਫੌਜ 'ਚ ਸਨ, ਉਹ ਦੱਸਣ ਲੱਗੇ ਕਿ ਰੋਟੀ ਖਾਣ ਲੱਗਦਿਆਂ ਬੁਰਕੀ ਮੇਰੇ ਸੰਘ ਦੇ ਵਿੱਚ ਝਾੜਨ ਲੱਗ ਜਾਂਦੀ ਬਈ ਕੱਲ੍ਹ ਰਾਤ ਜਦੋਂ ਅਸੀਂ ਇਹ ਰੋਟੀ ਖਾਵਾਂਗੇ, ਪਤਾ ਨਹੀਂ ਸਾਡੇ ਚੋਂ ਕਿਹੜਾ ਕਿਹੜਾ ਅਫਸਰ ਗੈਰ ਹਾਜ਼ਰ ਹੋਵੇਗਾ, ਜਾਣੀ ਕਿ ਜੰਗ ਦੀ ਭੇਟ ਚੜ੍ਹ ਗਿਆ ਹੋਵੇਗਾ। ਅਤੇ ਇਸ ਤਰ੍ਹਾਂ ਪਤਾ ਨਹੀਂ ਕਿਹੜਾ ਕਿਹੜਾ ਜਵਾਨ ਅਤੇ ਕਿਹੜੇ ਕਿਹੜੇ ਦੇ ਘਰ ਚਿੱਠੀਆਂ ਲਿਖਣੀਆਂ ਪੈਣਗੀਆਂ, ਕੀ ਪਤਾ ਕਿ ਅਗਲਾ ਗੈਰ ਹਾਜ਼ਰ ਮੈਂ ਹੀ ਨਾ ਹੋਵਾਂ। ਖੈਰ, ਇਹਨਾਂ ਸੁਪਨਿਆਂ ਤੋਂ ਬਿਨਾਂ ਕੁਝ ਸੁਪਨੇ ਅਜਿਹੇ ਵੀ ਨੇ ਜਿਨ੍ਹਾਂ ਦੇ ਮਤਲਬ ਮੈਨੂੰ ਸਮਝ ਨਹੀਂ ਆਏ। ਇੱਕ ਵਾਰੀ ਮੈਨੂੰ ਸੁਪਨਾ ਆਇਆ ਕਿ ਇੱਕ ਅੰਗਰੇਜ਼ ਸਾਧੂ ਮੈਨੂੰ ਆਖ ਰਿਹਾ ਕਿ ਤੂੰ ਹਮਿੰਗਵੇ, ਜੋ ਅੰਗਰੇਜ਼ ਰਾਈਟਰ ਹੈ, ਉਸ ਦਾ ਸਾਰਾ ਲਿਟਰੇਚਰ ਸਾਹਿਤ ਪੜ੍ਹ ਲੈ। ਮੈਂ ਹਮਿੰਗਵੇ ਦੀਆਂ ਕਿਤਾਬਾਂ ਬਹੁਤ ਸਾਰੀਆਂ ਖਰੀਦ ਵੀ ਲਈਆਂ, ਪਰ ਪੜ੍ਹੀਆਂ ਅਜੇ ਤੱਕ 2-3 ਹੀ ਨੇ। ਮੈਨੂੰ ਪਤਾ ਨਹੀਂ ਉਹ ਅੰਗਰੇਜ਼ ਸਾਧੂ ਕੌਣ ਸੀ ਜੋ ਮੈਨੂੰ ਸਾਰਾ ਹਮਿੰਗਵੇ ਪੜ੍ਹਨ ਦੇ ਲਈ ਆਖ ਰਿਹਾ ਸੀ, ਪਤਾ ਨਹੀਂ ਕਿਉਂ ਆਖ ਰਿਹਾ ਸੀ। ਫਿਰ ਮੈਨੂੰ ਇੱਕ ਹੋਰ ਸੁਪਨਾ ਆਇਆ ਜੋ ਕਈ ਸਾਲਾਂ ਤੋਂ ਮੈਨੂੰ ਬਹੁਤ ਵਾਰੀ ਆਇਆ। ਉਹ ਵੀ ਹੈ ਉਸੇ ਤਰ੍ਹਾਂ ਕਿ ਮੈਂ ਕਿਧਰੇ ਸੁਪਨੇ 'ਚ ਜਾ ਰਹੀ ਹਾਂ, ਕਦੇ ਸਟੇਸ਼ਨ 'ਤੇ ਖੜ੍ਹੀ ਹਾਂ, ਕਦੇ ਆਖ ਰਹੀ ਹਾਂ ਕਿ ਇਸ ਸਟੇਸ਼ਨ 'ਤੇ ਤਾਂ ਜਿਵੇਂ ਮੈਂ ਪਹਿਲਾਂ ਕਦੇ ਆਈ ਹਾਂ, ਕਦੇ ਇਸ ਤਰ੍ਹਾਂ ਕਿ ਜਿਵੇਂ ਗੱਡੀ ਲੰਘ ਗਈ, ਕਦੇ ਇਸ ਤਰ੍ਹਾਂ ਜਿਵੇਂ ਮੈਂ ਗੱਡੀ ਚੜ੍ਹ ਰਹੀ ਹਾਂ, ਕਦੇ ਗੱਡੀ ਨੇ ਆਉਣਾ। ਇਸ ਸੁਪਨੇ ਦੇ ਦੌਰਾਨ ਉਦਾਸੀ ਅਤੇ ਖੋਹ ਜਿਹੀ ਪੈਂਦੀ ਹੈ ਅਤੇ ਘਬਰਾਹਟ ਜਿਹੀ ਦੇ ਵਿੱਚ ਮੈਂ ਜਾਗ ਜਾਂਦੀ ਹਾਂ। ਇਹ ਸੁਪਨਾ ਮੈਨੂੰ ਬਹੁਤ ਵਾਰੀ ਆਉਂਦਾ। ਅਤੇ ਇੱਕ ਵਾਰ ਇੱਕ ਮਾਲੀ, ਇੱਕ ਹੋਰ ਸੁਪਨੇ ਦਾ ਜ਼ਿਕਰ ਕਰਦਿਆਂ ਮਰਹੂਮ ਡਾਕਟਰ ਦਲੀਪ ਕੌਰ ਟਿਵਾਣਾ ਨੇ ਲਿਖਿਆ ਕਿ ਇੱਕ ਵਾਰੀ ਸਾਡੇ ਮਾਲੀ ਨੇ ਸਾਡੀ ਮਾਂ ਦੇ ਘਰ ਦੇ ਵਿਹੜੇ ਦੇ ਵਿੱਚ ਥੰਮਲੇ ਦੇ ਕੋਲ ਇੱਕ ਗੁਲਾਬ ਦੇ ਫੁੱਲਾਂ ਦੀ ਵੇਲ ਲਗਾ ਦਿੱਤੀ। ਵੇਲ ਵੱਧ ਕੇ ਕੋਠੇ ਤੀਕ ਚਲੀ ਗਈ। ਸਾਰੀਆਂ ਟਾਹਣੀਆਂ ਬਹੁਤ ਆਪ ਮੁਹਾਰੇ ਫੈਲੀਆਂ ਹੋਈਆਂ ਸਨ। ਇਸ ਵੇਲ ਲੱਗੀ ਨੂੰ 2 ਵਰ੍ਹੇ ਹੋ ਗਏ, ਪਰ ਇਸ 'ਤੇ ਕੋਈ ਫੁੱਲ ਨਾ ਆਇਆ। ਮਾਲੀ ਕਹਿਣ ਲੱਗਾ ਕਿ ਇਸ ਨੂੰ ਫੁੱਲ ਨਹੀਂ ਲੱਗਣੇ, ਪੱਟ ਦਈਏ। ਮੈਂ ਆਖਿਆ, ਨਹੀਂ ਨਹੀਂ, ਰਹਿਣ ਦੇ, ਖਬਰੇ ਲੱਗ ਹੀ ਪੈਣ। ਉਸੇ ਰਾਤ ਮੈਨੂੰ ਸੁਪਨਾ ਆਇਆ ਕਿ ਵਿਹੜੇ ਦੇ ਵਿੱਚ ਜਿਹੜੀ ਵੇਲ ਲੱਗੀ ਉਸ ਨੂੰ ਇੱਕ ਬਹੁਤ ਸੋਹਣਾ ਪਿਆਜੀ ਰੰਗ ਦਾ ਫੁੱਲ ਲੱਗਿਆ। ਅਤੇ ਅਗਲੇ ਦਿਨ ਮੈਂ ਇਸ ਸੁਪਨੇ ਦੇ ਬਾਰੇ ਸੁਚੇਤ ਹੁੰਦਿਆਂ ਮਾਲੀ ਨੂੰ ਆਖ ਦਿੱਤਾ ਕਿ ਇਹ ਵੇਲ ਨਹੀਂ ਕੱਟਣੀ, ਇਹਨੂੰ ਫੁੱਲ ਲੱਗ ਪੈਣਗੇ। ਕੁਝ ਦਿਨਾਂ ਮਗਰੋਂ ਉਸ ਵੇਲ ਨੂੰ ਇੱਕ ਉਹੋ ਜਿਹਾ ਹੀ ਪਿਆਜੀ ਰੰਗ ਦਾ ਫੁੱਲ ਲੱਗ ਪਿਆ। ਉਹ ਫੁੱਲ ਉਸ ਦਿਨ ਖਿੜਿਆ ਰਿਹਾ, ਪਰ ਉਸ ਫੁੱਲ ਤੋਂ ਮਗਰੋਂ ਫਿਰ ਕੋਈ ਫੁੱਲ ਉਸ ਵੇਲ ਨੂੰ ਨਾ ਲੱਗਿਆ। ਚੇਤ ਵਿਸਾਖ ਦੇ ਮਹੀਨੇ ਮਾਲੀ ਨੇ ਉਹ ਸਾਰੀ ਵੇਲ ਕੱਟ ਦਿੱਤੀ ਅਤੇ ਉਸ ਦੇ ਮੁੱਢ ਇੱਕ ਨਵੀਂ ਪਿਉਂਦ ਚੜ੍ਹਾ ਕੇ ਲੀਰ ਬੰਨ੍ਹ ਦਿੱਤੀ। ਇੱਕ ਹੋਰ ਸੁਪਨੇ ਦਾ ਜ਼ਿਕਰ ਕਰਦਿਆਂ ਡਾਕਟਰ ਦਲੀਪ ਕੌਰ ਟਿਵਾਣਾ ਲਿਖਦੇ ਨੇ ਕਿ ਇੱਕ ਵਾਰੀ ਮੈਨੂੰ ਸੁਪਨਾ ਆਇਆ ਕਿ ਅਮਰੀਕਾ ਰਹਿੰਦਾ ਹਰਨੇਕ ਸਿਉਂ, ਜੋ ਮੇਰੀ ਛੋਟੀ ਭੈਣ ਦਾ ਘਰ ਵਾਲਾ ਹੈ, ਉਸ ਦੀ ਸ਼ਕਲ ਬਹੁਤ ਵਿਗੜ ਗਈ, ਜਿਵੇਂ ਸਾਰਾ ਚਿਹਰਾ ਉਸ ਦਾ ਵੱਢਿਆ ਟੁੱਕਿਆ ਗਿਆ, ਦਾਗਦਾਰ ਹੋ ਗਿਆ। ਮੈਂ ਮਨ ਹੀ ਮਨ ਆਖਿਆ, ਰੱਬਾ, ਮਾਪਿਆਂ ਦਾ ਇਕੱਲਾ ਇਕੱਲਾ ਪੁੱਤਰ ਹੈ ਭਾਈ ਹਰਨੇਕ ਸਿਉਂ, ਅਤੇ ਨਾਲੇ ਕੰਵਲ ਉਹਦੀ ਪਤਨੀ ਮੇਰੀ ਭੈਣ ਨੇ ਉਹਨੂੰ ਆਨੋ ਤੂਫਾਨੋਂ ਬਚਾ ਰੱਖਿਆ।
ਤੇ ਬੜਾ ਸ਼ੁਕਰ ਕੀਤਾ ਜਦੋਂ ਕੰਵਲ ਹਰਨੇਕ ਵੱਲੋਂ 2 ਮਹੀਨੇ ਤੋਂ ਕੋਈ ਤਾਰ ਚਿੱਠੀ ਨਾ ਆਈ। ਤੇ 2 ਮਹੀਨੇ ਮਗਰੋਂ ਅਮਰੀਕਾ ਤੋਂ ਉਹਦਾ ਇੱਕ ਦੋਸਤ ਆਇਆ। ਮੈਂ ਪੁੱਛਿਆ, ਹਰਨੇਕ ਠੀਕ ਠਾਕ ਨੇ? ਤਾਂ ਉਹ ਬੋਲਿਆ, ਬਿਲਕੁਲ। ਮੈਂ ਆਖਿਆ ਕਿ ਮੈਨੂੰ ਉਹਨਾਂ ਦੇ ਬਾਰੇ ਬੜਾ ਮਾੜਾ ਸੁਪਨਾ ਆਇਆ ਕਿ ਉਹਦੀ ਸ਼ਕਲ ਵਿਗੜ ਗਈ ਹੈ। ਉਹ ਦੋਸਤ ਬੋਲਿਆ ਕਿ ਸ਼ਕਲ ਤਾਂ ਨਹੀਂ ਵਿਗੜੀ, ਪਰ ਹਰਨੇਕ ਆਪ ਬਹੁਤ ਵਿਗੜ ਗਿਆ। ਪਰ ਇਹ ਨਾ ਕਦੇ ਉਹਨੂੰ ਆਖਿਓ ਕਿ ਤੁਹਾਨੂੰ ਮੈਂ ਇਹ ਗੱਲ ਦੱਸੀ ਹੈ। ਡਾਕਟਰ ਟਿਵਾਣਾ ਲਿਖਦੇ ਨੇ ਕਿ ਹੋਰ ਵੀ ਬਹੁਤ ਸਾਰੇ ਸੁਪਨਿਆਂ ਦੇ ਵਿੱਚੋਂ ਇੱਕ ਸੁਪਨਾ ਮੈਨੂੰ ਯਾਦ ਹੈ ਕਿ ਇੱਕ ਰਾਤ ਸੁਪਨੇ ਦੇ ਵਿੱਚ ਮੇਰਾ ਨਾਵਲ ਸੀ, ਜਿਹੜਾ ਨਾਵਲ ਹੈ ਡਾਕਟਰ ਟਿਵਾਣਾ ਦਾ ਇਹ ਹਮਾਰਾ ਜੀਵਣਾ, ਉਸ ਦੀ ਜਿਹੜੀ ਇੱਕ ਕਰੈਕਟਰ ਹੈ ਭਾਨੋ, ਪਾਤਰ ਹੈ, ਉਹ ਮੈਨੂੰ ਮਿਲਣ ਆਈ। ਭਾਨੋ ਕਹਿਣ ਲੱਗੀ ਕਿ ਮੈਂ ਬੜੀ ਮੁਸ਼ਕਲ ਨਾਲ ਤੁਹਾਡਾ ਘਰ ਲੱਭਿਆ, ਮੈਂ ਤਾਂ ਤੁਰਦੀ ਤੁਰਦੀ ਹੰਭ ਗਈ, ਕਾਲਾ ਵੀ ਰਾਜੀ ਹੈ, ਮੈਂ ਗੰਗਾ ਨਹਾਉਣ ਚੱਲੀ ਹਾਂ, ਸੋਚਿਆ ਤੁਹਾਨੂੰ ਮਿਲ ਚੱਲਾਂ, ਨਾਲੇ ਆਪਣੇ ਭਾਈ ਨਰੈਣ ਸਿੰਘ ਨੂੰ ਆਖਿਓ ਕਿ ਮੇਰਾ ਫਿਕਰ ਕਾਹਨੂੰ ਕਰਦਾ ਹੁੰਦਾ। ਤੇ ਜਦੋਂ ਮੈਨੂੰ ਜਾਗ ਆਈ ਤਾਂ ਮੈਨੂੰ ਲੱਗਿਆ ਕਿ ਭਾਨੋ ਜਿਵੇਂ ਸੱਚਮੁੱਚ ਮੈਨੂੰ ਮਿਲ ਕੇ ਗਈ ਹੋਵੇ। ਡਾਕਟਰ ਟਿਵਾਣਾ ਲਿਖਦੇ ਨੇ ਕਿ ਸੁਪਨਿਆਂ ਦੇ ਵਿੱਚ ਕਈ ਅਣਦੇਖੀਆਂ ਥਾਵਾਂ 'ਤੇ ਮੈਂ ਤੁਰਦੀ ਫਿਰਦੀ ਰਹਿੰਦੀ ਹਾਂ। ਇੱਕ ਵਾਰੀ ਸਮੁੰਦਰ ਦੀ ਤਹਿ 'ਤੇ ਉੱਗੇ ਕਿਸੇ ਸ਼ਹਿਰ ਦੇ ਵਿੱਚ ਆਪਣੇ ਇੱਕ ਵਾਕਫ ਨੂੰ ਮਿਲ ਕੇ ਆਈ ਹਾਂ। ਇੱਕ ਵਾਰੀ ਪਹਾੜ ਦੀ ਕਿਸੇ ਗਾਰ ਦੇ ਵਿੱਚੋਂ ਕਿਸੇ ਸਦੀਆਂ ਪਹਿਲਾਂ ਦੇ ਰਿਸ਼ੀ ਨੂੰ ਮੈਂ ਨਮਸਕਾਰ ਕਰਕੇ ਗੱਲਾਂ ਕਰ ਰਹੀ ਸੀ, ਉਸ ਰਿਸ਼ੀ ਤੋਂ ਕੁਝ ਪੁੱਛ ਰਹੀ ਸੀ। ਅਜਿਹੇ ਸੁਪਨੇ ਹੋਰ ਲੋਕਾਂ ਨੂੰ ਵੀ ਆਉਂਦੇ ਹੋਣਗੇ, ਕਈ ਵਾਰੀ ਸੱਚੇ ਸੁਪਨੇ। ਇਸ ਲਈ ਮੈਨੂੰ ਲੱਗਦਾ ਕਿ ਸੁਪਨਿਆਂ ਦਾ ਵੀ ਇੱਕ ਸੰਸਾਰ ਹੈ, ਸੱਚੀ ਮੁੱਚੀ ਦਾ ਸੰਸਾਰ। ਡਾਕਟਰ ਟਿਵਾਣਾ ਲਿਖਦੇ ਨੇ ਕਿ ਕਦੇ-ਕਦੇ ਮੇਰਾ ਸੁਪਨਾ ਜਦੋਂ ਨੀਂਦ ਦੇ ਵਿੱਚੋਂ ਤੁਰ ਕੇ ਦਿਨ ਦੇ ਚਿੱਟੇ ਚਾਨਣ ਦੇ ਵਿੱਚ ਆ ਪਹੁੰਚਦਾ ਤਾਂ ਮੈਂ ਹੈਰਾਨ ਹੋ ਕੇ ਉਸ ਵੱਲ ਝਾਕਦੀ ਹਾਂ। ਇਸ ਤਰ੍ਹਾਂ ਜਾਗਦਿਆਂ ਜਿਹੜੇ ਸੁਪਨੇ ਮੈਂ ਵੇਖਦੀ ਹਾਂ ਉਹ ਕਾਲੇ ਅੱਖਰ ਬਣ ਜਾਂਦੇ ਨੇ। ਇਹ ਹੈ ਸੁਪਨਿਆਂ ਦੇ ਬਾਰੇ ਡਾਕਟਰ ਦਲੀਪ ਕੌਰ ਟਿਵਾਣਾ ਦੇ ਵੇਰਵੇ। ਹੁਣ ਜਿਸ ਤਰ੍ਹਾਂ ਉਹਨਾਂ ਨੇ ਲਿਖਿਆ ਕਿ ਜਿਸ ਤਰ੍ਹਾਂ ਸੁੱਤਿਆਂ ਪਿਆਂ ਕਈ ਸਾਰੇ ਸੁਪਨੇ ਆਉਂਦੇ ਨੇ ਤੇ ਉਹ ਦਿਨ ਦੇ ਵਿੱਚ ਉਹ ਜਾਗਦਿਆਂ ਸੁਪਨਿਆਂ ਦੇ ਰੂਪ ਦੇ ਵਿੱਚ ਕਾਲੇ ਅੱਖਰ ਬਣ ਜਾਂਦੇ ਨੇ, ਜਾਣੀ ਇੱਕ ਲੇਖਕ ਮਨ ਦੀ ਇਹ ਕਲਪਨਾ ਹੈ। ਤੇ ਇਹਨਾਂ ਕਲਪਨਾਵਾਂ ਦੇ ਵਿੱਚ ਫਿਰ ਡਾਕਟਰ ਟਿਵਾਣਾ ਦੇ ਬਹੁਤ ਸਾਰੇ ਪਾਤਰ ਨੇ, ਜਿਵੇਂ ਉਹਦੇ ਨਾਵਲ ਇਹ ਹਮਾਰਾ ਜੀਵਨਾ ਦੀ ਜਿਹੜੀ ਕਿਰਦਾਰ ਹੈ ਭਾਨੋ। ਕਿਉਂਕਿ ਕੋਈ ਵੀ ਲੇਖਕ ਜਦੋਂ ਸਮਾਜ ਦੇ ਵਿੱਚ ਕਿਸੇ ਕਿਰਦਾਰ ਨੂੰ ਵੇਖਦਾ, ਫਿਰ ਉਸ ਦੀ ਕਹਾਣੀ ਬਣਾ ਲੈਂਦਾ। ਕਲਪਨਾ ਦੇ ਨਾਲ ਹੀ ਕਲਾ ਵੱਧ ਨਿਖਰਦੀ ਹੈ। ਸੋ ਇਮੈਜੀਨੇਸ਼ਨ ਦੇ ਨਾਲ ਹੀ ਬਹੁਤ ਸਾਰਾ ਸਾਹਿਤ ਰਚਿਆ ਜਾਂਦਾ ਹੈ। ਬਹੁਤ ਸਾਰੀਆਂ ਕਲਪਿਤ ਕਹਾਣੀਆਂ ਇਉਂ ਲੱਗਦੀਆਂ ਨੇ ਕਿ ਜ਼ਿੰਦਗੀ ਦੇ ਵਿੱਚ ਜਿਵੇਂ ਸੱਚੀਆਂ ਵਾਪਰੀਆਂ ਹੋਣ। ਸੋ ਇਸ ਕਰਕੇ ਜਿਹੜੇ ਲੇਖਕ ਮਨ ਹੁੰਦੇ ਨੇ ਉਹ ਆਮ ਲੋਕਾਂ ਦੇ ਨਾਲੋਂ ਬਹੁਤ ਸੈਂਸਿਟਿਵ ਤੇ ਸੂਖਮ ਹੁੰਦੇ ਨੇ। ਖਾਸ ਕਰਕੇ ਜੋ ਮੇਰਾ ਨਜ਼ਰੀਆ ਹੈ ਕਿ ਜੋ ਔਰਤ ਲੇਖਕ ਹੈ ਉਹ ਜ਼ਿਆਦਾ ਭਾਵੁਕ ਹੁੰਦੀ ਹੈ। ਜਿਵੇਂ ਆਪਾਂ ਕੱਲ੍ਹ ਦੀ ਲੜੀ ਦੇ ਵਿੱਚ ਵਣਜਾਰਾ ਬੇਦੀ ਸਾਹਿਬ ਦੇ ਵੀ ਸੁਪਨੇ ਆਖੇ ਸੀਗੇ, ਉਹਨਾਂ ਦੇ ਵੀ ਕੁਝ ਆਏ ਹੋਏ ਸੁਪਨੇ, ਜਿਵੇਂ ਉਹਨਾਂ ਨੂੰ ਨੌਕਰੀ ਤੋਂ ਕੱਢੇ ਜਾਣ ਦਾ ਸੁਪਨਾ ਸੀ, ਉਹ ਸੁਪਨਾ ਉਹਨਾਂ ਦਾ ਸੱਚ ਵੀ ਹੋਇਆ।
ਹੁਣ ਸਿੱਖ ਧਰਮ ਦੇ ਆਧਾਰ 'ਤੇ ਜੇ ਵੇਖਿਆ ਜਾਵੇ, ਕਿਉਂਕਿ ਸਿੱਖ ਧਰਮ ਸੁਪਨਿਆਂ ਦੇ ਵਿੱਚ ਪੁੰਨ ਅਤੇ ਪਾਪ ਨੂੰ ਨਹੀਂ ਮੰਨਦਾ, ਜਾਣੀ ਸੁਪਨਿਆਂ ਨੂੰ ਬਹੁਤੀ ਸੱਚਾਈ ਸਿੱਖੀ ਨਹੀਂ ਮੰਨਦੀ। ਸੋ ਇਸ ਦੌਰਾਨ ਪਰ ਹਿੰਦੂ ਧਰਮ ਦੇ ਵਿੱਚ, ਇਸਲਾਮ ਦੇ ਵਿੱਚ ਸੁਪਨਿਆਂ ਦੇ ਬਾਰੇ ਬਹੁਤ ਮਾਨਤਾਵਾਂ ਨੇ ਕਿ ਸੁਪਨੇ ਬਹੁਤੇ ਸੱਚੇ ਹੁੰਦੇ ਨੇ। ਖੈਰ, ਇਹ ਸੀ ਡਾਕਟਰ ਦਲੀਪ ਕੌਰ ਦੇ ਟਿਵਾਣਾ ਮੈਡਮ ਦੇ ਸੁਪਨੇ। ਅਤੇ ਪਰ ਇਸ ਬਾਰੇ ਅੰਮ੍ਰਿਤਾ ਪ੍ਰੀਤਮ, ਜਿਨ੍ਹਾਂ ਨੇ ਇਹ ਕਿਤਾਬ ਸੰਪਾਦਿਤ ਕੀਤੀ ਹੈ, ਇਹਨਾਂ ਸਾਰੇ ਲੇਖਕਾਂ ਦੇ ਸੁਪਨੇ ਉਹਨਾਂ ਨੇ ਇਕੱਠੇ ਕੀਤੇ ਨੇ। ਉਹਨਾਂ ਦਾ ਜਿਹੜਾ ਵਿਚਾਰ ਹੈ, ਉਹ ਲਿਖਦੇ ਨੇ ਅੰਮ੍ਰਿਤਾ ਪ੍ਰੀਤਮ ਜੀ ਕਿ ਦਲੀਪ ਕੌਰ ਟਿਵਾਣਾ ਦੇ ਸੁਪਨੇ ਪੜ੍ਹ ਕੇ ਮੈਨੂੰ ਬੇਵਸੇ ਫਰਾਂਸੀਸੀ ਚਿੱਤਰਕਾਰ ਫਰੈਂਕਾਇਸ ਦਾ ਉਹ ਸੁਪਨਾ ਯਾਦ ਆਇਆ ਜੋ ਪਾਬਲੋ ਪਿਕਾਸੋ ਨੂੰ ਮਿਲਣ ਤੋਂ ਕੋਈ ਇੱਕ ਵਰ੍ਹੇ ਪਹਿਲਾਂ ਉਸ ਨੂੰ ਆਇਆ ਸੀ। ਪਾਬਲੋ ਪਿਕਾਸੋ ਉੱਘਾ ਚਿੱਤਰਕਾਰ ਹੈ। ਸੋ ਜੋ ਉਸਨੇ ਪਿਕਾਸੋ ਨੂੰ ਮਿਲਣ ਤੇ ਕੁਝ ਮਹੀਨੇ ਪਿੱਛੋਂ ਆਪਣੀ ਡਾਇਰੀ ਦੇ ਵਿੱਚੋਂ ਲਿਖਿਆ ਹੋਇਆ ਸੁਣਾਇਆ ਸੀ ਫਰਾਂਸੀਸੀ ਚਿੱਤਰਕਾਰ ਨੇ ਕਿ ਇਤਿਹਾਸਕ ਯਾਦਗਾਰਾਂ ਵੇਖਣ ਲਈ ਮੈਂ ਉਸ ਬੱਸ ਦੇ ਵਿੱਚ ਜਾ ਰਹੀ ਸਾਂ ਜੋ ਯਾਤਰੀਆਂ ਨੂੰ ਉਹਨਾਂ ਥਾਵਾਂ ਨੂੰ ਵਿਖਾਉਂਦੀ ਹੈ। ਇੱਕ ਥਾਂ ਮਿਊਜ਼ੀਅਮ ਵੇਖਣ ਲਈ ਜਦੋਂ ਅਸੀਂ ਸਾਰੇ ਲੋਕ ਬੱਸ ਦੇ ਵਿੱਚ ਉਤਰਦੇ ਨੇ ਤਾਂ ਇਹ ਫਰਾਂਸੀਸੀ ਚਿੱਤਰਕਾਰਾ ਦੱਸਦੀ ਹੈ ਕਿ ਉਹ ਸਾਨੂੰ ਭੇਡਾਂ ਦੇ ਇੱਕ ਵਾੜੇ ਦੇ ਵਿੱਚ ਲੈ ਜਾਂਦੇ ਨੇ ਅਤੇ ਉੱਥੇ ਅੰਦਰ ਬਹੁਤ ਹਨੇਰਾ, ਪਰ ਮੈਂ ਵੇਖਦੀ ਹਾਂ ਕਿ ਅੰਦਰ ਕਿਤੇ ਕੋਈ ਭੇਡਾਂ ਨਹੀਂ ਆ। ਹੈਰਾਨ ਹੁੰਦੀ ਹਾਂ ਕਿ ਇਸ ਬੱਸ ਵਾਲੇ ਸਾਨੂੰ ਇੱਥੇ ਕਿਉਂ ਲਿਆਏ। ਮੈਂ ਕੀ ਵੇਖਦੀ ਹਾਂ ਕਿ ਵਾੜੇ ਦੇ ਅਸਲੋਂ ਵਿਚਕਾਰ ਇੱਕ ਬੱਚਾ ਗੱਡੀ ਪਈ ਹੈ, ਬੱਚੇ ਨੂੰ ਬਿਠਾ ਕੇ ਲਿਜਾਣ ਵਾਲੀ ਪ੍ਰਾਈਮ, ਅਤੇ ਇਸ ਗੱਡੀ ਦੇ ਅੰਦਰ ਅਤੇ ਬਾਹਰ ਲਮਕਦੀਆਂ ਦੋ ਪੇਂਟਿੰਗਸ ਨੇ। ਇੱਕ ਇੰਗਰਸ ਦੀ ਬਣਾਈ ਪੇਂਟਿੰਗ ਪੋਰਟਰੇਟ ਹੈ, ਇੱਕ ਰੂਸੋ ਦੀ ਬਣਾਈ ਛੋਟੀ ਜਿਹੀ ਪੇਂਟਿੰਗ ਹੈ। ਇਹ ਬੱਚਾ ਗੱਡੀ ਦੇ ਹੈਂਡਲ 'ਤੇ ਲਟਕ ਰਹੀਆਂ ਨੇ, ਇੱਕ ਗੱਡੀ ਦੇ ਵਿੱਚ ਪਈ ਹੋਈ ਹੈ। ਅਤੇ ਇਹ ਫਰਾਂਸੀਸੀ ਚਿੱਤਰਕਾਰਾ ਫਰੈਂਕਾਇਸ ਜਦੋਂ ਪਿਕਾਸੋ ਨੂੰ ਮਿਲਣ ਦੇ ਲਈ ਜਾਂਦੀ ਹੈ ਤਾਂ ਇਹ ਸੁਪਨਾ ਉਸ ਨੂੰ ਸੁਣਾਉਂਦੀ ਹੈ। ਅਤੇ ਫਰੈਂਕਸ ਜਦੋਂ ਪਿਕਾਸੋ ਤੋਂ ਹੋਏ ਆਪਣੇ ਬੱਚੇ ਦੇ ਜਨਮ ਵੇਲੇ ਹਸਪਤਾਲ ਜਾਂਦੀ ਹੈ ਤਾਂ ਉਹ ਹੈਰਾਨ ਹੈ ਕਿ ਦੋਹੇ ਨਰਸਾਂ ਦੇ ਉਹੀ ਨਾਂ ਨੇ, ਇੱਕ ਨਰਸ ਦਾ ਨਾਂ ਇੰਗਰਿਸ ਹੈ ਅਤੇ ਦੂਸਰੀ ਦਾ ਨਾਂ ਮੈਡਮ ਰੂਸੋ ਹੈ। ਪਿਕਾਸੋ ਨੂੰ ਵੀ ਫਰੈਂਸਿਕ ਦੇ ਸੁਪਨੇ ਦਾ ਚੇਤਾ ਆਉਂਦਾ ਹੈ ਅਤੇ ਉਹ ਕਲੀਨਿਕ ਦੇ ਸਾਈਕੈਟ੍ਰਿਸਟ ਤੋਂ ਭੇਡਾਂ ਦੇ ਵਾੜੇ ਦਾ ਵਿਸ਼ਲੇਸ਼ਣੀ ਅਰਥ ਪੁੱਛਦਾ। ਡਾਕਟਰ ਦੱਸਦਾ ਹੈ ਕਿ ਭੇਡਾਂ ਦੇ ਵਾੜੇ ਦਾ ਚਿੰਨ੍ਹ ਬੱਚੇ ਦੀ ਪੈਦਾਇਸ਼ ਨਾਲ ਸੰਬੰਧਿਤ ਹੈ। ਸੋ ਇਸ ਕਰਕੇ ਇਹਦੇ ਵਿੱਚੋਂ ਬਹੁਤ ਸਾਰੀਆਂ ਮਿੱਥ ਹੁੰਦੀਆਂ ਨੇ। ਔਰਤ ਦਾ ਮਨ ਸੂਖਮ ਹੁੰਦਾ ਹੈ, ਜਿਸ ਤਰ੍ਹਾਂ ਡਾਕਟਰ ਦਲੀਪ ਕੌਰ ਟਿਵਾਣਾ ਨੇ ਆਪਣੇ ਫੁੱਫੜ ਜੀ ਦੀ ਮੌਤ ਦਾ ਉਹਨਾਂ ਨੂੰ ਸੁਪਨਾ ਆਉਂਦਾ ਹੈ ਅਤੇ ਉਸੇ ਦਿਨ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਕਿਉਂਕਿ ਔਰਤ ਬਹੁਤ ਹੱਦ ਤੱਕ ਭਾਵੁਕ ਹੁੰਦੀ ਹੈ ਕਿਸੇ ਦੀ ਬਿਮਾਰੀ ਬਾਰੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਉਹ ਫੁੱਫੜ ਜੀ ਦੀ ਉਹਨਾਂ ਨੂੰ ਧੀ ਬਣਾਇਆ ਹੋਇਆ ਸੀ ਫੁੱਫੜ ਜੀ ਨੇ ਅਤੇ ਭੂਆ ਜੀ ਨੇ, ਉਹਨਾਂ ਕੋਲ ਹੀ ਪੜ੍ਹੇ ਨੇ, ਉਹਨਾਂ ਕੋਲ ਹੀ ਰਹੇ ਨੇ, ਉਹਨਾਂ ਦੇ ਨਾਲ ਲਗਾਅ ਵੀ ਬਹੁਤ ਸੀਗਾ। ਘਰ ਦੇ ਵਿੱਚ ਉਹ ਇਕੱਲੇ ਮਰਦ ਸੀਗੇ ਜਿਸ ਤਰ੍ਹਾਂ, ਸੋ ਉਹਨਾਂ ਦੇ ਨਾਲ ਲਗਾਅ ਬਹੁਤ ਸੀ। ਸੋ ਔਰਤ ਦਾ ਸੁਭਾਅ ਕਈ ਵਾਰੀ ਕਿਸੇ ਹੱਦ ਤੱਕ ਸਹਿਮ ਦੇ ਵਿੱਚ ਵੀ ਹੁੰਦਾ, ਡਰ ਦੇ ਵਿੱਚ ਵੀ ਹੁੰਦਾ। ਸੋ ਇਸ ਕਰਕੇ ਉਮਰ ਦੇ ਕਾਰਨ ਜਾਂ ਉਹਨਾਂ ਦੀ ਸਿਹਤ ਦੇ ਕਾਰਨ ਸ਼ਾਇਦ ਮੈਡਮ ਟਿਵਾਣਾ ਹੋਰਾਂ ਦੇ ਜ਼ਿਹਨ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਖਿਆਲ ਆਪਣੇ ਫੁੱਫੜ ਜੀ ਬਾਰੇ ਹੋਣ ਅਤੇ ਜਿਹੜਾ ਉਹਨਾਂ ਦਾ ਫਿਰ ਇਹ ਸੁਪਨਾ ਸੱਚ ਹੋ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਉਹਨਾਂ ਦਾ ਵੀਰ, ਉਹਨਾਂ ਦੇ ਬ੍ਰਦਰ ਫੌਜ ਦੇ ਵਿੱਚ ਹੁੰਦੇ ਨੇ, ਬੰਗਲਾਦੇਸ਼ ਦੀ ਲੜਾਈ ਦੇ ਦੌਰਾਨ ਉਹ ਨਹੀਂ ਲੱਭਦੇ, ਉਹਨਾਂ ਦੇ ਬਾਰੇ ਕੋਈ ਸੂਚਨਾ ਨਹੀਂ ਆਉਂਦੀ, ਤਾਂ ਫਿਰ ਉਹ ਸੁਪਨਾ ਇੱਕ ਲੈਂਦੇ ਨੇ, ਜਿਸ ਸੁਪਨੇ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਭਰਾ ਮਿਲਦਾ ਹੈ ਜਿਹੜਾ ਕਹਿੰਦਾ ਕਿ ਮੈਂ ਦਰੱਖਤ 'ਤੇ ਲੁਕਿਆ ਹੋਇਆ, ਅਤੇ ਉਸ ਤੋਂ ਬਾਅਦ ਉਹਨਾਂ ਦੇ ਬਾਰੇ ਸੂਚਨਾ ਮਿਲ ਜਾਂਦੀ ਹੈ ਕਿ ਉਹਨਾਂ ਦੇ ਭਰਾ ਫੌਜ ਦੇ ਵਿੱਚ ਠੀਕ ਠਾਕ ਨੇ, ਪਰ ਉਹ ਇੱਕ ਅਜਿਹੀ ਜਗ੍ਹਾ ਫਸ ਗਏ ਸੀ ਜਿੱਥੇ ਕੋਈ ਸੰਪਰਕ ਆਪਣੇ ਹੈੱਡਕੁਆਟਰ ਫੌਜ ਦੇ ਨਾਲ ਉਹਨਾਂ ਦਾ ਨਹੀਂ ਸੀ ਹੋ ਰਿਹਾ। ਸੋ ਇਸ ਕਰਕੇ ਬਹੁਤ ਸਾਰੇ ਸੁਪਨੇ ਭਵਿੱਖ ਦੇ ਬਾਰੇ ਚਿੰਤਤ ਹੁੰਦੇ ਨੇ। ਸੋ ਇਹਨਾਂ ਸੁਪਨਮਈ ਕਹਾਣੀਆਂ ਦੇ ਵਿੱਚ ਜਿਸ ਤਰ੍ਹਾਂ ਲੇਖਕ ਨੇ ਉਹ ਜ਼ਿਆਦਾ ਰੋਮਾਂਟਿਕ ਲਿਖਦੇ ਨੇ, ਕਲਾਤਮਕ ਲਿਖਦੇ ਨੇ, ਸੋ ਉਹ ਕੁਦਰਤੀ ਹੈ ਕਿ ਲੇਖਕਾਂ ਦੇ ਸੁਪਨੇ ਜਿਹੜੇ ਉਹਨਾਂ ਦੀ ਕਲਾਤਮਕਤਾ ਦੇ ਉੱਤੇ ਵੀ ਕਈ ਵਾਰੀ ਭਾਰੂ ਪੈਂਦੇ ਨੇ ਜਾਂ ਕਲਾਤਮਕਤਾ ਸੁਪਨਿਆਂ ਨੂੰ ਆਪਣੇ ਮੁਤਾਬਕ ਵੀ ਸਿਰਜਦੀ ਹੈ। ਪਰ ਫਿਰ ਵੀ ਇਹਦੇ 'ਚ ਕੋਈ ਅੰਧ ਵਿਸ਼ਵਾਸ ਫੈਲਾਉਣ ਵਾਲੀ ਗੱਲ ਨਹੀਂ ਜਾਂ ਸੱਚਾਈ ਨਹੀਂ। ਸੋ ਸੁਪਨਿਆਂ ਦਾ ਸੱਚ ਕੀ ਹੈ, ਹਰ ਇੱਕ ਨੂੰ ਆਉਂਦੇ ਨੇ ਚੰਗੇ ਸੁਪਨੇ, ਮੰਦੇ ਸੁਪਨੇ। ਪਰ ਜੋ ਮੇਰਾ ਮੰਨਣਾ ਕਿ ਜੇ ਤੁਸੀਂ ਰਿਸ਼ਟ ਪੁਸ਼ਟ ਹੋ, ਤੁਸੀਂ ਰਾਤ ਦਾ ਜਿਹੜਾ ਖਾਣਾ ਉਸ ਵਕਤ ਖਾਧਾ ਹੋਇਆ ਸੌਣ ਵੇਲੇ ਜਾਂ ਸੌਣ ਤੋਂ ਪਹਿਲਾਂ, ਤੁਹਾਡਾ ਡਾਈਜੈਸਟ ਸਿਸਟਮ ਕਿੱਦਾਂ ਦਾ, ਤੁਸੀਂ ਆਪਣੇ ਆਪ ਦੇ ਵਿੱਚ ਫਿਜ਼ੀਕਲੀ ਫਿੱਟ ਹੋ, ਤਾਂ ਕੁਦਰਤੀ ਹੈ ਕਿ ਉਹ ਸੁਪਨੇ ਫਿਰ ਤੁਹਾਨੂੰ ਕਾਫੀ ਹੱਦ ਤੱਕ ਸਕੂਨ ਵੀ ਦਿੰਦੇ ਨੇ। ਅਤੇ ਇਸ ਕਰਕੇ ਇਹ ਜੋ ਸੁਪਨਿਆਂ ਦਾ ਸੰਸਾਰ ਹੈ, ਇੱਕ ਵੱਖਰੀ ਤਰ੍ਹਾਂ ਦਾ ਸੰਸਾਰ ਹੈ ਅਤੇ ਜਿਸ ਦੇ ਵਿੱਚ ਕਈ ਸੱਚਾਈਆਂ ਵੀ ਨੇ ਅਤੇ ਕਈ ਕਚਿਆਈਆਂ ਵੀ ਨੇ। ਸੋ ਇਸ ਮੁਤਾਬਕ ਉਮੀਦ ਹੈ ਕਿ ਸੁਪਨਿਆਂ ਦਾ ਇਹ ਲੜੀ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਸ ਤਰ੍ਹਾਂ ਵਣਜਾਰਾ ਬੇਦੀ ਸਾਹਿਬ ਦਾ ਸੁਪਨਾ ਸੀ ਅਤੇ ਉਸ ਮੁਤਾਬਕ ਸੁਪਨਿਆਂ ਦੇ ਬਾਰੇ ਧਰਮ ਕੀ ਕਹਿੰਦਾ, ਸੱਭਿਆਚਾਰ ਕੀ ਕਹਿੰਦਾ, ਉਸ ਦੇ ਵਿੱਚ ਜ਼ਿਕਰ ਸੀ। ਅਤੇ ਇਸ ਲੜੀ ਦੇ ਇੱਕ ਦੋ ਹੋਰ ਐਪੀਸੋਡ ਹੋਣਗੇ ਸੁਪਨਿਆਂ ਦੇ ਮੁਤੱਲਕ, ਆਪਾਂ ਸੰਖੇਪ ਦੇ ਵਿੱਚ ਉਹਨਾਂ ਦਾ ਜ਼ਿਕਰ ਕਰਾਂਗੇ। ਸੁਪਨਿਆਂ ਸੁਲਤਾਨ ਤੂੰ, ਉੱਤਮ ਤੇਰੀ ਜਾਤ, ਸਹਿ ਵਰਸਾਂ ਦੇ ਵਿਛੜੇ ਤੂੰ ਆਣ ਮਿਲਾਵੇਂ ਰਾਤ। ਸੋ ਉਮੀਦ ਹੈ ਕਿ ਤੁਹਾਨੂੰ ਵੀ ਸੋਹਣੇ ਸੋਹਣੇ ਸੁਪਨੇ ਆਉਣਗੇ ਅਤੇ ਸੁਪਨੇ ਦੇ ਵਿੱਚ ਤੁਹਾਡੇ ਸੁਪਨਿਆਂ ਦੇ ਸ਼ਹਿਨਸ਼ਾਹ ਤੁਹਾਨੂੰ ਮਿਲਣ, ਖਾਸ ਕਰਕੇ ਮੁਟਿਆਰਾਂ ਨੂੰ, ਜਿਹੜੇ ਕੁਆਰੀਆਂ ਮੁਟਿਆਰਾਂ ਨੂੰ ਉਹਨਾਂ ਦੇ ਸੁਪਨੇ ਦਾ ਸੌਦਾਗਰ ਚਿੱਟੇ ਘੋੜੇ 'ਤੇ ਬਹਿ ਕੇ ਆਉਂਦਾ ਮਿਲਦਾ ਹੈ, ਹੈ ਨਾ। ਸੋ ਕਈਆਂ ਨੂੰ ਸੁਪਨੇ 'ਚ ਚੜੇਲ ਦਿਸਦੀ ਹੈ, ਕਈਆਂ ਨੂੰ ਕੁਛ ਦਿਸਦਾ। ਸੋ ਸੁਪਨਿਆਂ ਦੇ ਵੱਖੋ ਵੱਖਰੇ ਰੰਗ ਨੇ। ਸੋ ਆਪਣੇ ਕਮੈਂਟ ਜ਼ਰੂਰ ਕਰਿਓ ਇਸ ਮੁਤੱਲਕ। ਅਤੇ ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਮੇਰਾ ਤਲਾਕ ਹੋ ਗਿਆ, ਪਰ ਮੇਰੀ ਤਲਾਕਸ਼ੁਦਾ ਪਤਨੀ ਮੇਰੇ ਸੁਪਨੇ 'ਚ ਬਹੁਤ ਆਉਂਦੀ ਹੈ। ਖੈਰ, ਆਪਣੇ ਕਮੈਂਟ ਜ਼ਰੂਰ ਕਰਿਓ, ਪੜ੍ਹਾਂਗੇ। ਅਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਅਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ 9876309655। ਇਸ ਦੇ ਵਿੱਚ ਤਸਵੀਰ ਮੈਂ ਲਾਈ ਹੈ ਡਾਕਟਰ ਦਲੀਪ ਕੌਰ ਟਿਵਾਣਾ ਦੇ ਨਾਲ। ਆਖਰੀ ਮੁਲਾਕਾਤ ਇੱਕ ਵਿਆਹ ਦੇ ਵਿੱਚ ਹੋਈ ਸੀ, ਖਾਣਾ ਖਾਂਦਿਆਂ ਉਹਨਾਂ ਦੇ ਨਾਲ। ਅਤੇ ਸਾਡੇ ਪ੍ਰੋਫੈਸਰ ਵੀ ਰਹੇ ਨੇ, ਟੀਚਰ ਵੀ ਰਹੇ ਨੇ, 2-2.5 ਸਾਲ ਪੜ੍ਹਿਆ ਮੈਡਮ ਕੋਲੋਂ। ਸੋ ਮੈਡਮ ਦੇ ਸੰਸਕਾਰ ਦੇ ਵਕਤ ਜਿਹੜਾ ਗੁਲਾਬ ਦੇ ਫੁੱਲ ਉੱਥੇ ਭੇਟ ਕੀਤੇ ਹੋਏ ਸੀ, ਸੰਸਕਾਰ ਤੋਂ ਬਾਅਦ ਜਦੋਂ ਉਹਨਾਂ ਦਾ ਸਿਵਾ ਬਲ ਰਿਹਾ ਸੀ ਤਾਂ ਮੈਂ ਵੇਖਿਆ ਕਿ ਇੱਕ ਗੁਲਾਬ ਦਾ ਫੁੱਲ ਹੈ ਨਾ ਜਿਹੜਾ, ਉਹ ਸਿਵੇ ਦੇ ਵਿੱਚੋਂ ਬਾਹਰ ਡਿੱਗਿਆ ਹੋਇਆ ਸੀ ਅਤੇ ਉਹ ਗੁਲਾਬ ਦਾ ਫੁੱਲ ਫਿਰ ਮੈਂ ਚੱਕ ਲਿਆ ਸੀ। ਉਹ ਅੱਜ ਵੀ ਮੇਰੀ ਕਿਤਾਬ ਦੇ ਵਿੱਚ ਰੱਖਿਆ ਹੋਇਆ ਫੁੱਲ ਪੱਤਿਆਂ ਦੀ ਤਰ੍ਹਾਂ। ਸੋ ਬਹੁਤ ਕੁਝ ਸਿੱਖਿਆ ਇਹਨਾਂ ਸਤਿਕਾਰਤ ਅਧਿਆਪਕਾਂ ਤੋਂ। ਸਲੂਟ ਹੈ, ਸਜਦਾ ਹੈ ਇਹਨਾਂ ਰੂਹਾਂ ਨੂੰ। ਸੋ ਧੰਨਵਾਦ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।